ਸਰ, ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੇ ਵੱਡੀ ਪਹਿਲ ਕਦਮੀ ਕੀਤੀ। ਅੱਜ ਤੱਕ ਕਦੀ ਵੀ ਇਹ ਚੀਜ਼ ਨਹੀਂ ਸੋਚੀ ਗਈ ਵੀ ਜਿਹੜੀ ਇਹਦੀ ਨਸ਼ੇ ਦੀ ਜਿਹੜੀ ਮੇਨ ਮਾਰ ਪੈਂਦੀ ਹੈ, ਉਹ ਐਡੋਲੋਸੈਂਸ 'ਚ ਪੈਂਦੀ ਹੈ ਅਤੇ ਉਸ ਟਾਈਮ ਬੱਚਾ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੇ ਵਿੱਚ ਹੁੰਦਾ ਅਤੇ ਪੰਜਾਬ ਸਰਕਾਰ ਵੱਲੋਂ ਇਹ ਚੀਜ਼ ਸੋਚੀ ਗਈ। ਇੱਕ ਰੀਅਲ ਜਿਹੜਾ ਕੇਸ ਲਿਆ ਜਾਂਦਾ, ਜਿਹਨੇ ਕਿੱਦਾਂ ਨਸ਼ਾ ਕਰਨਾ ਸ਼ੁਰੂ ਕੀਤਾ, ਉਹਦੀ ਸਿਹਤ 'ਤੇ ਕੀ ਅਸਰ ਪਿਆ, ਫਿਰ ਉਹ ਉਸ ਨਸ਼ੇ 'ਚੋਂ ਬਾਹਰ ਕਿੱਦਾਂ ਆਇਆ, ਉਹ ਸਾਰਾ ਉਸ ਵੀਡੀਓ ਦੇ ਮਾਧਿਅਮ ਨਾਲ ਬੱਚਿਆਂ ਨੂੰ ਸਮਝਾਇਆ ਜਾਂਦਾ। ਅਤੇ ਸਰ, ਇਹ ਬਹੁਤ ਵਧੀਆ ਕਦਮ ਹੈ। ਬੱਚੇ ਭੁਲੇਖੇ ਦੇ ਵਿੱਚ ਹੀ ਖਾ ਲੈਂਦੇ, ਕੋਈ ਦੋਸਤ ਮਿੱਤਰ ਨੇ ਕਹਿਤਾ ਵੀ ਆਹ ਖਾ ਕੇ ਦੇਖ, ਕਿੰਨੀ ਵਧੀਆ ਚੀਜ਼ ਹੈ, ਤੈਨੂੰ ਬੜਾ ਵਧੀਆ ਫੀਲ ਹੋਊਗਾ। ਪਹਿਲੇ ਤਾਂ ਇਹ ਚੀਜ਼ਾਂ ਦੇਖੀਆਂ ਵੀ ਬੱਚਿਆਂ ਨੂੰ ਇਹਦੇ ਬਾਰੇ ਪਤਾ ਵੀ ਹੈ, ਤਾਂ ਉਹਦੇ ਲਈ ਬੇਸਲਾਈਨ ਟੈਸਟ ਲਿਆ। ਸਰ, ਦੋ ਜਿਹੜੇ ਸੈਸ਼ਨਸ ਹੈ ਸੈਪਟੈਂਬਰ 'ਚ, ਚਾਰ ਇਹਦੇ ਅਕਤੂਬਰ 'ਚ। ਅੱਜ ਜਿਹੜੀ ਚੌਥੀ ਵੀਡੀਓ ਅਸੀਂ ਬੱਚਿਆਂ ਨੂੰ ਮਨਪ੍ਰੀਤ ਵਾਲੀ ਦਿਖਾ ਰਹੇ ਹਾਂ। ਬਰੀਕੀ ਨੂੰ ਆਪਾਂ ਦੇਖਦੇ ਹੋਏ ਇਹ ਜਿਹੜਾ ਸਿਲੇਬਸ 'ਚ ਸਰਕਾਰ ਵੱਲੋਂ ਐਡ ਕੀਤਾ ਗਿਆ ਅਤੇ ਵਿਦਿਆਰਥੀਆਂ ਨੂੰ ਉਹਦੇ ਬਾਰੇ ਅਵੇਅਰ ਕੀਤਾ ਜਾਣਾ। ਸੀਕਰੇਟ ਇਨਫੋਰਮੇਸ਼ਨ ਆ ਸਰ। ਇਹਦੇ ਨਾਲ ਇਹ ਇੱਕ ਅਸੀਂ ਬਕਸਾ ਲਾਂਚ ਕੀਤਾ, ਠੀਕ ਹੈ। ਇਹ ਪ੍ਰੋਪਰ ਇਹਦਾ ਲੌਕ ਹੈ। ਇਹ ਇਹਦੇ ਵਿੱਚ ਇਹ ਇੱਕ ਸਰ ਪਰਚੀ ਹੈ, ਇਹ ਹਰ ਇੱਕ ਬੱਚੇ ਨੂੰ ਅਸੀਂ ਦਿੱਤੀ ਹੈ।
ਇਹ ਦਿਖਾ ਦਿਓ ਇੱਕ ਵਾਰੀ ਪਰਚੀ।
ਹਾਂਜੀ।
ਤਾਂ ਇਹ ਪਰਚੀਆਂ ਜਿਹੜੀਆਂ ਵਾ ਹਰ ਇੱਕ ਬੱਚੇ ਨੂੰ ਦਿੱਤੀਆਂ ਜਾਣਗੀਆਂ। ਜੜੋਂ ਖਤਮ ਕਰਨਾ ਚਾਹੁੰਦੀ ਹੈ ਨਸ਼ੇ ਨੂੰ ਪੰਜਾਬ ਸਰਕਾਰ। ਤਾਂ ਅੱਗਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਇਹ ਸਲੋਗਨ ਜਿਹੜੇ ਬੱਚਿਆਂ ਨੇ ਬਣਾਏ ਨੇ, ਇਹ ਹੁਣ ਇਹ ਘਰੋਂ ਬਣਾ ਕੇ ਲਿਆਏ ਨੇ ਸਲੋਗਨ, ਕਿਸ ਤਰ੍ਹਾਂ ਇਹ ਕਦੋਂ ਸ਼ੁਰੂ ਕੀਤਾ ਇਹ ਮੁਹਿੰਮ?
ਸਰ, ਇਹ ਇਹ ਵਿੱਚ ਹੀ ਅਸੀਂ ਕੰਪੀਟੀਸ਼ਨ ਕਰਾਇਆ ਸੀਗਾ, ਅਕਤੂਬਰ ਦੇ ਵਿੱਚ ਹੀ ਹੋਇਆ ਸੀ ਇਹ, ਤੇ ਇਹ ਬੱਚਿਆਂ ਨੇ ਬਣਾਏ ਸੀ, ਪੋਸਟਰ ਬਣਾਏ ਆ ਸਰ। ਇੱਕ ਸਲੋਗਨ ਮੇਕਿੰਗ ਦਾ ਅਸੀਂ ਕਰਾਇਆ, ਉਹ ਵੀ ਬੱਚੇ ਅੱਜ ਵੀ ਕਰਾ ਰਹੇ ਆ, ਉਹ ਅੱਜ ਬੱਚੇ ਕਰ ਰਹੇ ਆ ਉਹਦੇ ਬਾਰੇ। ਸਰ, ਇਹਨਾਂ ਚੀਜ਼ਾਂ ਦੇ ਨਾਲ, ਐਕਟੀਵਿਟੀਜ਼ ਨਾਲ ਇਹ ਹੈ ਨਾ ਵੀ ਬੱਚੇ ਥੋੜ੍ਹਾ ਜਿਹਾ ਇੰਟਰਨੈਟ 'ਤੇ ਸਰਚ ਕਰਦੇ ਆ, ਉਹਨਾਂ ਨੂੰ ਪਤਾ ਲੱਗਦਾ, ਹੋਰ ਵੀ ਚੀਜ਼ਾਂ ਦੇਖਦੇ ਆ ਵੀ ਇਹ ਕਿੰਨੀ ਬੁਰੀ ਚੀਜ਼ ਹੈ।
ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਆ ਪੰਜਾਬ ਦੇ ਵਿੱਚ ਚਲਾਈ ਗਈ ਆ ਨਸ਼ਿਆਂ ਵਿਰੁੱਧ। ਤਾਂ ਇਸ ਨਸ਼ਿਆਂ ਵਿਰੁੱਧ ਜੰਗ ਦੇ ਵਿੱਚ ਕਈ ਥਾਵਾਂ ਤੇ ਅਸੀਂ ਇਹ ਕੰਪੇਨਿੰਗ ਦੇਖੀ ਹੈ ਕਿ ਜਿਨ੍ਹਾਂ ਨੇ ਨਸ਼ਾ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ ਵਾ ਉਹ ਔਰ ਨਸ਼ਾ ਸਮਗਲਰਾਂ ਦੇ ਖਿਲਾਫ ਵੱਡੀ ਕਾਰਵਾਈ ਵੀ ਕੀਤੀ ਗਈ ਆ। ਤਾਂ ਹੁਣ ਸਰਕਾਰ ਦੀ ਇਹ ਮੁਹਿੰਮ ਜਿਹੜੀ ਆ ਸਕੂਲਾਂ ਦੇ ਵਿੱਚ ਚਲਾਈ ਜਾ ਰਹੀ ਆ, ਸਰਕਾਰੀ ਸਕੂਲਾਂ ਦੇ ਵਿੱਚ ਇਹ ਕੰਪੇਨ ਜਿਹੜੀ ਆ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਲੁਧਿਆਣਾ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਤਾਂ ਇੱਥੇ ਬੱਚਿਆਂ ਵੱਲੋਂ ਕੁਝ ਡਰਾਇੰਗ ਬਣਾਈ ਗਈ ਆ, ਬੱਚਿਆਂ ਨੂੰ ਫਿਲਮਾਂ ਦਿਖਾਈਆਂ ਜਾ ਰਹੀਆਂ ਵਾ ਅਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਬਾਕਸ ਵੀ ਇੱਥੇ ਲਗਾਇਆ ਗਿਆ ਵਾ, ਜਿਹਦੇ 'ਚ ਬੱਚੇ ਆਪਣਾ ਜਿਹੜਾ ਵਾ ਸੁਝਾਅ ਦੇਣਗੇ। ਤਾਂ ਗੱਲਬਾਤ ਕਰਾਂਗੇ, ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ। ਮੈਡਮ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈਗੀ ਆ। ਅਸੀਂ ਦੇਖਿਆ ਕਿ ਪਿਛਲੇ ਦਿਨੀ ਸਰਕਾਰ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ, ਜਿਨ੍ਹਾਂ ਨਸ਼ਾ ਵੇਚ ਆਪਣੀ ਪ੍ਰਾਪਰਟੀਆਂ ਬਣਾਈਆਂ ਉਹਨਾਂ ਤੇ ਕਾਰਵਾਈ ਕੀਤੀ ਹੈ, ਸਮਗਲਰ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਹੁਣ ਸਕੂਲਾਂ ਦੇ ਵਿੱਚ ਕੈਂਪੇਨ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਕੈਂਪੇਨ ਹੈਗੀ ਆ, ਇਹ ਕਦੋਂ ਸ਼ੁਰੂਆਤ ਹੋਈ ਹੈ ਇਸ ਦੀ?
ਸਰ, ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨੇ ਵੱਡੀ ਪਹਿਲ ਕਦਮੀ ਕੀਤੀ। ਅੱਜ ਤੱਕ ਕਦੀ ਵੀ ਇਹ ਚੀਜ਼ ਨਹੀਂ ਸੋਚੀ ਗਈ ਵੀ ਜਿਹੜੀ ਇਹਦੀ ਨਸ਼ੇ ਦੀ ਜਿਹੜੀ ਮੇਨ ਮਾਰ ਪੈਂਦੀ ਹੈ, ਉਹ ਐਡੋਲੋਸੈਂਸ 'ਚ ਪੈਂਦੀ ਹੈ ਅਤੇ ਉਸ ਟਾਈਮ ਬੱਚਾ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੇ ਵਿੱਚ ਹੁੰਦਾ। ਅਤੇ ਪੰਜਾਬ ਸਰਕਾਰ ਵੱਲੋਂ ਇਹ ਚੀਜ਼ ਸੋਚੀ ਗਈ, ਉਹਦੇ ਅੰਡਰ ਇਹ ਕਰੀਕੁਲਮ 'ਚ ਪੰਦਰਾਂ ਸਤੰਬਰ ਤੋਂ ਇਹ ਸਕੂਲ ਦੇ ਕਰੀਕੁਲਮ 'ਚ ਐਡ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਸਿਲੇਬਸ ਹੈ। ਉਹਦੇ ਵਿੱਚ ਕੀ ਹੁੰਦਾ, ਹਰ ਹਫਤੇ 'ਚ ਬੱਚਿਆਂ ਨੂੰ ਇੱਕ ਵੀਡੀਓ ਅਸੀਂ ਦਿਖਾਉਂਦੇ ਹਾਂ, ਉਹਦਾ ਫੋਲੋ ਅਪ ਲੈਣ ਲਈ ਨਾਲ ਕੁਇਜ਼ ਕੀਤੀ ਜਾਂਦੀ ਹੈ ਅਤੇ ਉਹਦੇ ਵਿੱਚ ਜਿਹੜੀ ਵੀਡੀਓ ਹੁੰਦੀ ਹੈ, ਉਹਦੇ ਵਿੱਚ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਕੋਈ ਇੱਕ ਰੀਅਲ ਜਿਹੜਾ ਕੇਸ ਲਿਆ ਜਾਂਦਾ ਜਿਹਨੇ ਕਿੱਦਾਂ ਨਸ਼ਾ ਕਰਨਾ ਸ਼ੁਰੂ ਕੀਤਾ, ਉਹਦੀ ਸਿਹਤ 'ਤੇ ਕੀ ਅਸਰ ਪਿਆ, ਫਿਰ ਉਹ ਉਸ ਨਸ਼ੇ 'ਚੋਂ ਬਾਹਰ ਕਿੱਦਾਂ ਆਇਆ, ਉਹ ਸਾਰਾ ਉਸ ਵੀਡੀਓ ਦੇ ਮਾਧਿਅਮ ਨਾਲ ਬੱਚਿਆਂ ਨੂੰ ਸਮਝਾਇਆ ਜਾਂਦਾ। ਅਤੇ ਸਰ, ਇਹ ਬਹੁਤ ਵਧੀਆ ਕਦਮ ਹੈ ਇੱਕ।
ਤੇ ਕਿੰਨੀਆਂ ਕੁ ਹੁਣ ਤੱਕ ਜਿਹੜੀਆਂ ਫਿਲਮਾਂ ਜਿਹੜੀਆਂ ਬਣ ਕੇ ਆਈਆਂ ਸਰਕਾਰ ਵੱਲੋਂ ਬੱਚਿਆਂ ਨੂੰ ਦਿਖਾਈਆਂ ਗਈਆਂ, ਬੱਚੇ ਕਿਸ ਤਰ੍ਹਾਂ ਅਵੇਅਰ ਹੋ ਰਹੇ ਨੇ?
ਸਰ, ਇਹਦੇ ਨਾ ਇਸ ਸੈਸ਼ਨ ਦੇ ਵਿੱਚ ਚੌਦਾਂ ਚੌਦਾਂ ਸੈਸ਼ਨ ਲੱਗਣੇ ਆ। ਪੰਦਰਾਂ ਸਤੰਬਰ ਨੂੰ ਪਹਿਲਾਂ ਤਾਂ ਬੇਸਲਾਈਨ ਟੈਸਟ ਹੋਇਆ, ਜਿਹਦੇ 'ਚ ਸਰਕਾਰ ਨੇ ਇਹ ਡਿਟੈਕਟ ਕੀਤਾ ਕਿ ਬੱਚਿਆਂ ਨੂੰ ਨਸ਼ਿਆਂ ਬਾਰੇ ਕਿੰਨੀ ਕੁ ਜਾਣਕਾਰੀ ਹੈ। ਕਈ ਵਾਰੀ ਬੱਚੇ ਭੁਲੇਖੇ ਦੇ ਵਿੱਚ ਹੀ ਖਾ ਲੈਂਦੇ, ਕੋਈ ਦੋਸਤ ਮਿੱਤਰ ਨੇ ਕਹਿਤਾ ਵੀ ਆਹ ਖਾ ਕੇ ਦੇਖ, ਕਿੰਨੀ ਵਧੀਆ ਚੀਜ਼ ਹੈ, ਤੈਨੂੰ ਬੜਾ ਵਧੀਆ ਫੀਲ ਹੋਊਗਾ। ਪਹਿਲੇ ਤਾਂ ਇਹ ਚੀਜ਼ਾਂ ਦੇਖੀਆਂ ਵੀ ਬੱਚਿਆਂ ਨੂੰ ਇਹਦੇ ਬਾਰੇ ਪਤਾ ਵੀ ਹੈ, ਤਾਂ ਉਹਦੇ ਲਈ ਬੇਸਲਾਈਨ ਟੈਸਟ ਲਿਆ। ਸਰ, ਦੋ ਜਿਹੜੇ ਸੈਸ਼ਨਸ ਹੈ ਸੈਪਟੈਂਬਰ 'ਚ, ਚਾਰ ਇਹਦੇ ਅਕਤੂਬਰ 'ਚ। ਅੱਜ ਜਿਹੜੀ ਚੌਥੀ ਵੀਡੀਓ ਅਸੀਂ ਬੱਚਿਆਂ ਨੂੰ ਮਨਪ੍ਰੀਤ ਵਾਲੀ ਦਿਖਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਅਵੇਅਰ ਕੀਤਾ ਜਾਣਾ ਹੈ ਕਿ ਕਿਸੇ ਵੀ ਨਸ਼ੇ ਦੀ ਜਿਹੜੀ ਲਤ ਹੈ, ਉਹ ਕਿੱਦਾਂ ਲੱਗਦੀ ਹੈ ਅਤੇ ਕਿੱਦਾਂ ਉਹਦੇ ਤੋਂ ਫਿਰ ਕਿੰਨਾ ਮੁਸ਼ਕਲ ਹੈ ਉਹਦੇ ਤੋਂ ਬਾਹਰ ਆਉਣਾ। ਪਹਿਲਾਂ ਤਾਂ ਬੱਚੇ ਜੋਸ਼ ਦੇ ਨਾਲ, ਰੀਸ ਦੇ ਨਾਲ ਉਹ ਚੀਜ਼ ਐਡ ਕਰ ਲੈਂਦੇ, ਪਰ ਉਹ ਤੋਂ ਛੁੱਟਣਾ ਬਹੁਤ ਔਖਾ ਹੈ।
ਮੈਡਮ, ਇਹ ਕਿਹੜੀ ਉਮਰ ਦੇ ਬੱਚੇ, ਕਿਹੜੀ ਕਲਾਸ ਦੇ ਬੱਚਿਆਂ ਨੂੰ ਜਿਹੜੀਆਂ ਫਿਲਮਾਂ ਤੇ ਇਹ ਜਿਹੜੀ ਅਵੇਅਰ ਡਰਾਈਵ ਚਲਾਈ ਜਾ ਰਹੀ ਹੈ, ਦਿਖਾਇਆ ਜਾ ਰਿਹਾ ਉਹਨਾਂ ਨੂੰ?
ਸਰ, ਇਹ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਬੱਚਿਆਂ ਦੇ ਲਈ ਹੈ ਮੇਨ, ਜਿਹੜਾ ਸਾਡੇ ਸਕੂਲਾਂ ਦੇ ਵਿੱਚ ਮੇਨ ਫੋਕਸ ਹੈ, ਕਿਉਂਕਿ ਇਹੀ ਜਿਹੜੀ ਉਮਰ ਹੈ ਇਹਨੂੰ ਕਿਸ਼ੋਰ ਅਵਸਥਾ ਕਹਿੰਦੇ ਆ। ਇਹਦੇ 'ਚ ਜਿਹੜੇ ਬੱਚੇ ਦੇ ਮੂਡ ਸਵਿੰਗਸ ਹੁੰਦੇ ਆ, ਉਹ ਥੋੜ੍ਹਾ ਵੱਡਾ ਹੋ ਰਿਹਾ ਹੁੰਦਾ, ਉਹਨੂੰ ਇਹ ਲੱਗਦਾ ਮੇਰੇ ਤੋਂ ਸਿਆਣਾ ਦੁਨੀਆ 'ਚ ਹੈ ਨਹੀਂ, ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਲੈ ਸਕਦਾ। ਉਹਨੂੰ ਜਿਹੜਾ ਫਾਦਰ ਹੈ, ਉਹ ਆਊਟਡੇਟਿਡ ਜਿਹਾ ਬੰਦਾ ਲੱਗਣ ਲੱਗ ਜਾਂਦਾ ਵੀ ਮੈਨੂੰ ਟੋਕਦਾ ਪਿਆ, ਇਹਨੂੰ ਤਾਂ ਇਹਨੂੰ ਕੀ ਪਤਾ ਮੈਂ ਮਾਡਰਨ ਆ। ਤਾਂ ਇਹਨਾਂ ਚੀਜ਼ਾਂ ਦੇ ਜਿਹੜੀ ਇਹ ਬਰੀਕੀ ਨੂੰ ਆਪਾਂ ਦੇਖਦੇ ਹੋਏ ਇਹ ਜਿਹੜਾ ਸਿਲੇਬਸ 'ਚ ਸਰਕਾਰ ਵੱਲੋਂ ਐਡ ਕੀਤਾ ਗਿਆ ਅਤੇ ਵਿਦਿਆਰਥੀਆਂ ਨੂੰ ਉਹਦੇ ਬਾਰੇ ਅਵੇਅਰ ਕੀਤਾ ਜਾਣਾ ਹੈ।
ਤਾਂ ਮੈਡਮ, ਦਿਖਾਉਣ ਦੀ ਕੋਸ਼ਿਸ਼ ਕਰੂੰਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਸਕੂਲ ਦੇ ਵਿੱਚ ਇਹ ਡਰਾਈਵ ਚੱਲ ਰਹੀ ਹੈ, ਕੀ ਕੀ ਲਗਾਇਆ ਗਿਆ, ਜਿਵੇਂ ਕਿ ਬਾਕਸ ਲਗਾਇਆ ਗਿਆ ਵਾ, ਇਹਦੇ ਵਿੱਚ ਬੱਚਾ ਕੀ ਪਾਵੇਗਾ, ਕੀ ਉਹ ਸੁਝਾਅ ਕੀ ਦੇਵੇਗਾ, ਕਿਸ ਤਰ੍ਹਾਂ ਦਾ ਸੁਝਾਅ ਹੋਵੇਗਾ?
ਸਰ, ਇਹ ਡਰੋਪ ਬਾਕਸ ਬਾਕਸ ਹੈਗਾ, ਸੀਕਰੇਟ ਇਨਫੋਰਮੇਸ਼ਨ ਆ, ਸਰ, ਇਹਦੇ ਨਾਲ ਇਹ ਇੱਕ ਅਸੀਂ ਬਕਸਾ ਲਾਂਚ ਕੀਤਾ, ਠੀਕ ਹੈ। ਇਹ ਪ੍ਰੋਪਰ ਇਹਦਾ ਲੌਕ ਹੈ। ਇਹ ਇਹਦੇ ਵਿੱਚ ਇਹ ਇੱਕ ਸਰ ਪਰਚੀ ਹੈ, ਇਹ ਹਰ ਇੱਕ ਬੱਚੇ ਨੂੰ ਅਸੀਂ ਦਿੱਤੀ ਹੈ।
ਇਹ ਦਿਖਾ ਦਿਓ ਇੱਕ ਵਾਰੀ ਪਰਚੀ।
ਹਾਂਜੀ।
ਤਾਂ ਇਹ ਪਰਚੀਆਂ ਜਿਹੜੀਆਂ ਵਾ ਹਰ ਇੱਕ ਬੱਚੇ ਨੂੰ ਦਿੱਤੀਆਂ ਜਾਣਗੀਆਂ। ਇਹਦੇ ਉੱਤੇ ਕੀ ਕੀ ਮੈਡਮ ਲਿਖਿਆ ਗਿਆ, ਉਸ ਦੇ ਬਾਰੇ ਜਾਣਕਾਰੀ ਦੇ ਦਿਓ।
ਇਹਦੇ 'ਚ ਨਾ ਇਹ ਹੈ ਵੀ ਬੱਚਾ ਕਈ ਵਾਰੀ ਬੱਚੇ ਨੂੰ ਪਤਾ ਹੁੰਦਾ ਵੀ ਕੁਝ ਗਲਤ ਹੋ ਰਿਹਾ, ਪਰ ਉਹ ਕਿਸੇ ਡਰ ਦੇ ਕਾਰਨ ਜਾਂ ਕਿਸੇ ਪੀਅਰ ਪ੍ਰੈਸ਼ਰ ਕਾਰਨ ਉਹ ਦੱਸ ਨਹੀਂ ਪਾਉਂਦਾ। ਇਹ 'ਚ ਲਿਖਿਆ ਹੋਇਆ ਵੀ ਇਹ 'ਚ ਬੱਚਾ ਜਾਣਕਾਰੀ ਦਊਗਾ ਵੀ ਕਿਤੇ ਨਸ਼ਾ ਸਕੂਲ ਦੇ ਅੰਦਰ ਜਾਂ ਬਾਹਰ ਵਰਤੋਂ 'ਚ ਤਾਂ ਨਹੀਂ ਲਿਆਇਆ ਜਾ ਰਿਹਾ, ਔਰ ਸਕੂਲ ਦੇ ਅੰਦਰ ਹੈ, ਬਾਹਰ ਵਰਤੋਂ ਹੈ, ਨਸ਼ਾ ਸਪਲਾਈ ਕਰਨ ਵਿੱਚ ਸ਼ਾਮਿਲ ਵਿਅਕਤੀ ਕਿਹੜੇ ਹੈ, ਕਿੱਥੋਂ ਨਸ਼ਾ ਆ ਰਿਹਾ, ਕਿੱਥੇ ਵੇਚਿਆ ਜਾਂਦਾ, ਤੇ ਨਸ਼ੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਗਤੀਵਿਧੀ ਜਿਹੜੀ ਉਹਨੂੰ ਲੱਗਦੀ ਹੈ ਵੀ ਸਹੀ ਨਹੀਂ ਹੈਗੀ ਜਾਂ ਉਹਦੇ ਤੋਂ ਲੁਕੋ ਕੇ ਕੁਛ ਇੱਦਾਂ ਦਾ ਹੁੰਦਾ ਹੈ, ਉਹ ਇਹਦੇ ਵਿੱਚ ਮੈਂਸ਼ਨ ਕਰ ਸਕਦਾ ਹੈ, ਠੀਕ ਹੈ। ਇਹਦੇ 'ਚ ਹਦਾਇਤਾਂ ਹੈਗਾ, ਆਪਣਾ ਨਾਮ ਲਿਖੋ, ਠੀਕ ਹੈ, ਤੁਹਾਡੀ ਸੂਚਨਾ ਪੂਰੀ ਤਰ੍ਹਾਂ ਸਹੀ ਤੇ ਸਪਸ਼ਟ ਹੋਵੇ, ਸਲਿੱਪ ਨੂੰ ਮੋੜੋ। ਮਤਲਬ ਕਿ ਬੱਚੇ ਨੇ ਇਹਦੇ 'ਚ ਸਾਰੀ ਆਪਣੀ ਜਾਣਕਾਰੀ ਦੇਣੀ ਹੈ, ਪਰ ਇਹ ਸਾਡੇ ਕੋਲ ਟੌਪ ਸੀਕਰੇਟ ਰਹੂਗੀ। ਅਸੀਂ ਬੱਚੇ ਦੀ ਪਹਿਚਾਣ ਜਾਂ ਸਾਨੂੰ ਕਿੱਥੋਂ ਇਨਫੋਰਮੇਸ਼ਨ ਆਈ ਹੈ, ਅਸੀਂ ਅੱਗੇ ਪਾਸ ਔਨ ਨਹੀਂ ਕਰਨੀ।
ਮਤਲਬ ਇਹ ਸੁਝਾਅ ਸਿਰਫ ਤੁਹਾਡੇ ਕੋਲ ਰਹਿਣਗੇ, ਸਰਕਾਰ ਨੇ ਕੋਈ ਟੀਮ ਬਣਾਈ ਉਹਦੇ ਅੰਡਰ ਇਹ ਸੁਝਾਅ ਰਹਿਣਗੇ, ਅੱਗੇ ਇਹ ਜਾਣਕਾਰੀ ਲੀਕ ਨਹੀਂ ਹੋਵੇਗੀ?
ਨਹੀਂ ਲੀਕ ਹੋਏਗੀ, ਕਿਉਂਕਿ ਬੱਚੇ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਕੱਲ੍ਹ ਨੂੰ ਉਹਨੂੰ ਉਹਦਾ ਪੀਅਰ ਗਰੁੱਪ ਹੀ ਉਹਨੂੰ ਕਹਿ ਸਕਦਾ ਵੀ ਤੂੰ ਕਿਉਂ ਦੱਸਿਆ।
ਮੈਡਮ, ਕੋਈ ਜੇ ਅਗਰ ਜਾਣਕਾਰੀ ਇਸ ਤਰ੍ਹਾਂ ਦੀ ਸਹੀ ਨਿਕਲਦੀ ਆ ਤਾਂ ਬੱਚਿਆਂ ਵਾਸਤੇ ਕੁਝ ਇਨਾਮ ਰਾਸ਼ੀ ਸਰਕਾਰ ਵੱਲੋਂ ਕੋਈ ਸਨਮਾਨ ਉਹਨਾਂ ਬੱਚਿਆਂ ਨੂੰ ਕੀਤਾ ਜਾਵੇਗਾ, ਕਿਉਂਕਿ ਗੁਪਤ ਪਹਿਚਾਣ ਹੈਗੀ ਆ, ਤਾਂ ਇਸ ਤਰ੍ਹਾਂ ਦੀ ਕੋਈ ਸਕੀਮ ਕੋਈ ਚੱਲ ਰਹੀ ਹੈ ਨਾਲ ਕੁਝ ਪਲੈਨਿੰਗ?
ਸਰ, ਇੱਦਾਂ ਦੀ ਕੋਈ ਹਦਾਇਤਾਂ ਨਹੀਂ ਹੈ। ਵੈਸੇ ਸਰ, ਜੇ ਮੈਨੂੰ ਤਾਂ ਇਹ ਲੱਗਦਾ ਜੇ ਸਾਡੇ ਆਸ-ਪਾਸ ਬੁਰਾਈ ਖਤਮ ਹੁੰਦੀ, ਜੋ ਚੀਜ਼ ਸਾਨੂੰ ਗਲਤ ਲੱਗ ਰਹੀ, ਉਹ ਆਪਣੇ ਆਪ 'ਚ ਇੱਕ ਰਿਵਾਰਡ ਹੈ। ਤੁਹਾਡੇ ਕਹੇ ਤੇ ਕਿਸੇ ਨੇ ਐਕਸ਼ਨ ਲਿਆ ਤੇ ਉਹ ਚੀਜ਼ ਖਤਮ ਹੋ ਗਈ, ਉਹ ਮੈਨੂੰ ਤਾਂ ਮੈਂ ਕਰਾਂ ਤਾਂ ਮੈਨੂੰ ਐ ਲੱਗੂਗਾ ਇਹੀ ਮੇਰੇ ਲਈ ਇਨਾਮ ਹੈ।
ਸੋ ਪੰਜਾਬ ਸਰਕਾਰ ਦੀ ਚੰਗੀ ਮੁਹਿੰਮ ਆ ਕਿ ਜੜੋਂ ਖਤਮ ਕਰਨਾ ਚਾਹੁੰਦੀ ਹੈ ਨਸ਼ੇ ਨੂੰ ਪੰਜਾਬ ਸਰਕਾਰ। ਤਾਂ ਅੱਗਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਇਹ ਸਲੋਗਨ ਜਿਹੜੇ ਬੱਚਿਆਂ ਨੇ ਬਣਾਏ ਨੇ, ਇਹ ਹੁਣ ਇਹ ਘਰੋਂ ਬਣਾ ਕੇ ਲਿਆਏ ਨੇ ਸਲੋਗਨ, ਕਿਸ ਤਰ੍ਹਾਂ ਇਹ ਕਦੋਂ ਸ਼ੁਰੂ ਕੀਤਾ ਇਹ ਮੁਹਿੰਮ ਦਾ?
ਸਰ, ਇਹ ਇਹ ਵਿੱਚ ਹੀ ਅਸੀਂ ਕੰਪੀਟੀਸ਼ਨ ਕਰਾਇਆ ਸੀਗਾ, ਅਕਤੂਬਰ ਦੇ ਵਿੱਚ ਹੀ ਹੋਇਆ ਸੀ ਇਹ, ਤੇ ਇਹ ਬੱਚਿਆਂ ਨੇ ਬਣਾਏ ਸੀ, ਪੋਸਟਰ ਬਣਾਏ ਆ ਸਰ। ਇੱਕ ਸਲੋਗਨ ਮੇਕਿੰਗ ਦਾ ਅਸੀਂ ਕਰਾਇਆ, ਉਹ ਵੀ ਬੱਚੇ ਅੱਜ ਵੀ ਕਰਾ ਰਹੇ ਆ, ਉਹ ਅੱਜ ਬੱਚੇ ਕਰ ਰਹੇ ਆ ਉਹਦੇ ਬਾਰੇ। ਸਰ, ਇਹਨਾਂ ਚੀਜ਼ਾਂ ਦੇ ਨਾਲ, ਐਕਟੀਵਿਟੀਜ਼ ਨਾਲ ਇਹ ਹੈ ਨਾ ਵੀ ਬੱਚੇ ਥੋੜ੍ਹਾ ਜਿਹਾ ਇੰਟਰਨੈਟ ਤੇ ਸਰਚ ਕਰਦੇ ਆ, ਉਹਨਾਂ ਨੂੰ ਪਤਾ ਲੱਗਦਾ, ਹੋਰ ਵੀ ਚੀਜ਼ਾਂ ਦੇਖਦੇ ਆ ਵੀ ਇਹ ਕਿੰਨੀ ਬੁਰੀ ਚੀਜ਼ ਹੈ, ਠੀਕ ਹੈ, ਇਹਦੇ ਤੋਂ ਦੂਰ ਰਹਿਣਾ ਚਾਹੀਦਾ। ਤਾਂ ਕਰਕੇ
ਕੋਈ ਬੱਚਾ ਇਸ ਤਰ੍ਹਾਂ ਹੈਗਾ ਜਿਹੜਾ ਆ ਖੁੱਲ ਕੇ ਅੱਗੇ ਆਇਆ ਹੋਵੇ, ਮੈਡਮ ਮੇਰੇ ਘਰ ਦੇ ਬਾਹਰ ਇਸ ਤਰ੍ਹਾਂ ਦਾ ਨਸ਼ੇ ਵਿਕਦਾ ਵਾ ਜਾਂ ਮੇਰੇ ਘਰ ਦੇ ਨਸ਼ਾ ਕਰਦੇ ਨੇ, ਤਾਂ ਅਸੀਂ ਉਹ ਛੁਡਾਉਣਾ ਚਾਹੁੰਦੇ ਹਾਂ, ਕਿਸ ਤਰ੍ਹਾਂ ਤੁਸੀਂ ਮਦਦ ਕਰ ਸਕਦੇ ਹੋ ਸਾਡੀ?
ਸਰ ਫਿਲਹਾਲ ਤਾਂ ਕੋਈ ਇਹੋ ਜਿਹਾ ਕੇਸ ਨਹੀਂ ਆਇਆ ਹੈਗਾ, ਮੇਰੇ ਕੋਲ ਨਹੀਂ ਆਇਆ, ਪਰ ਅੱਗੋਂ ਜੇ ਆਏਗਾ ਤਾਂ ਅਸੀਂ ਇਹਦੇ ਤੇ ਪੂਰਾ ਐਕਸ਼ਨ ਲਾਂਗੇ, ਕਿਉਂਕਿ ਸਾਨੂੰ ਹੁਣ ਸਰਕਾਰ ਫੈਸਿਲਿਟੀ ਦੇ ਰਹੀ ਹੈ ਤਾਂ ਅਸੀਂ ਵੀ ਆਵਾਂਗੇ ਅੱਗੇ ਇਹ ਚੀਜ਼ਾਂ ਨੂੰ ਖਤਮ ਕਰਨ ਲਈ।
ਤਾਂ ਸਰਕਾਰ ਦੀ ਬਹੁਤ ਵੱਡੀ ਇੱਕ ਪਹਿਲ ਹੈਗੀ ਆ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਆ, ਨਸ਼ਾ ਖਤਮ ਕਰਨਾ ਪੰਜਾਬ ਦੇ ਵਿੱਚ। ਤਾਂ ਇਹ ਕਲਾਸ ਦੇ ਵਿੱਚ ਹੁਣ ਇਹ ਬੱਚੇ ਜਿਹੜੇ ਨੇ ਡਰਾਇੰਗ ਬਣਾ ਰਹੇ ਨੇ, ਇਹ ਕਿਸ ਤਰ੍ਹਾਂ ਦੀ ਡਰਾਇੰਗ ਕੀ ਕਰ ਰਹੇ ਨੇ ਇੱਥੇ?
ਸਰ, ਇਹ ਸਟੂਡੈਂਟਸ ਹੈ ਸਾਡੇ, ਗਰਲਸ ਸਟੂਡੈਂਟਸ ਹੈ, ਇਹ ਸਲੋਗਨ ਬਣਾ ਰਹੇ ਹੈ। ਮਤਲਬ ਨਸ਼ਿਆਂ ਦੇ ਖਿਲਾਫ ਇਹਨਾਂ ਦੇ ਮਨ 'ਚ ਕੀ ਹੈ ਵੀ ਇਹ ਕਿਉਂ ਚਾਹੁੰਦੇ ਆ ਵੀ ਨਸ਼ਾ ਨਹੀਂ ਹੋਣਾ ਚਾਹੀਦਾ, ਕਿਉਂਕਿ ਬੱਚਾ ਬੱਚੇ ਦੇ ਮਨ 'ਚ ਨਾ ਕਿਤੇ ਨਾ ਕਿਤੇ ਹੁੰਦਾ ਜਾਂ ਉਹਦੇ ਘਰੇ ਕੋਈ ਨਸ਼- ਨਸ਼ੇ ਨਾਲ ਕਿਸੇ ਦੀ ਮੌਤ ਹੋਈ ਹੁੰਦੀ ਹੈ, ਜਾਂ ਫਿਲਹਾਲ ਕੁਛ ਉਹ ਬੱਚੇ ਝੇਲ ਰਹੇ ਹੁੰਦੇ ਆ, ਜਾਂ ਕੋਈ ਆਸ ਪੜੋਸ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਨੂੰ ਨਸ਼ੇ ਨੇ ਜ਼ਰੂਰ ਹਿੱਟ ਕੀਤਾ ਹੁੰਦਾ, ਜਿਹਦੇ ਕਰਕੇ ਬੱਚੇ ਦੇ ਅੰਦਰ ਕੁਛ ਰੋਸ ਹੁੰਦਾ, ਜਿਹੜਾ ਉਹ ਮੈਸੇਜ ਦੇਣਾ ਚਾਹੁੰਦੇ ਆ।
ਤਾਂ ਬਿਲਕੁਲ ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਬੱਚਿਆਂ ਵੱਲੋਂ ਇੱਕ ਸਲੋਗਨ ਬਣਾਏ ਜਾ ਰਹੇ ਨੇ ਯੁੱਧ ਨਸ਼ਿਆਂ ਵਿਰੁੱਧ। ਅ, ਬੇਟਾ, ਤੁਸੀਂ ਇਹ ਸਲੋਗਨ ਬਣਾ ਰਹੇ ਹੋ, ਸਰਕਾਰ ਦੀ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਯੁੱਧ ਨਸ਼ਿਆਂ ਵਿਰੁੱਧ ਦੀ? ਕੀ ਕਹਿਣਾ ਚਾਹੋਗੇ ਸਰਕਾਰ ਦੀ ਇਸ ਮੁਹਿੰਮ ਨੂੰ ਤੁਸੀਂ? ਲੱਗਦਾ ਕਿ ਬਹੁਤ ਚੰਗੀ ਮੁਹਿੰਮ ਹੈਗੀ ਆ, ਅ, ਨਸ਼ਾ ਖਤਮ ਕਰਨਾ ਚਾਹੁੰਦੀ ਹੈ ਸਰਕਾਰ?
ਠੀਕ ਹੈ, ਮਤਲਬ ਜੇ ਇੱਕ ਤਰ੍ਹਾਂ ਤੋਂ ਜਾਗਰੂਕ ਹੁੰਦੇ ਆ ਲੋਕ ਕਿ ਕਿੱਦਾਂ ਮਤਲਬ ਨਸ਼ਿਆਂ ਨੂੰ ਰੋਕਣਾ ਚਾਹੀਦਾ ਹੈ। ਉਹਨਾਂ ਨੂੰ ਇੱਕ ਤਰ੍ਹਾਂ ਦਾ ਮੈਸੇਜ ਮਿਲਦਾ ਹੈ ਕਿ ਮਤਲਬ ਅਸੀਂ ਨਸ਼ੇ ਨਹੀਂ ਕਰਨੇ, ਅਤੇ ਬੱਚਿਆਂ ਨੂੰ ਵੀ ਰੋਕਦੇ ਜਿਹੜੇ ਅਠਾਰਾਂ ਤੋਂ ਬਾਅਦ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਮਿਲ ਜਾਂਦਾ ਇਹਨਾਂ ਨੂੰ।
ਲੱਗਦਾ ਕਿ ਤੁਹਾਡੀ ਪਹਿਲ ਦੇ ਨਾਲ, ਤੁਹਾਡੀ ਮੁਹਿੰਮ ਦੇ ਨਾਲ ਇਹ ਜੜ੍ਹੋਂ ਨਸ਼ਾ ਖਤਮ ਹੋਏਗਾ, ਕਿਉਂਕਿ ਤੁਸੀਂ ਅ, ਅ, ਸਕੂਲਾਂ 'ਚ ਪੜ੍ਹਦੇ ਹੋ, ਜਾਗਰੂਕ ਕਰੋਗੇ ਤੁਸੀਂ ਅੱਗੇ ਜਾ ਕੇ ਇਹ ਮੁਹਿੰਮ ਨੂੰ?
ਹਾਂਜੀ, ਕਰਾਂਗੇ।
ਤਾਂ ਬਿਲਕੁਲ ਇਹ ਬੱਚੇ ਨੇ ਜਿਵੇਂ ਕਿ ਦੱਸ ਰਹੇ ਨੇ, ਜਾਣਕਾਰੀ ਦੇ ਰਹੇ ਨੇ। ਤਾਂ ਮੇਰੇ ਨਾਲ ਸਕੂਲ ਟੀਚਰ ਵੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਮੈਡਮ, ਅ, ਮੁਹਿੰਮ ਚੱਲ ਰਹੀ ਆ, ਅ, ਲੁਧਿਆਣਾ ਦਾ ਸਲੂ- ਸਕੂਲ ਜਿਹੜਾ ਵਾ ਸਿਲੈਕਟ ਕੀਤਾ ਗਿਆ ਵਾ, ਕਿਸ ਤਰ੍ਹਾਂ ਦੀ ਹੁਣ ਇਹ ਡਰਾਈਵ ਅੱਗੇ ਤੁਸੀਂ ਹੁਣ ਅੱਗੇ ਚਲਾ ਰਹੇ ਹੋ?
नमस्कार जी। अ, जी ये चार अ, स्कूल सेलेक्ट किए गए हैं डिस्ट्रिक्ट में से, जिसमें से हमारा स्कूल भी नंबर वन पे है और यही से उन्होंने इनोग्रेशन करना है इस चीज़ का। तो अ, ये ਇੱਕ ਪ੍ਰੋਗਰਾਮ ਹੈ ਇੱਕ ਪ੍ਰੋਗਰਾਮ ਹੈ ਜਿਹੜਾ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਚਲਾਇਆ ਗਿਆ ਹੈ ਔਰ ਸਪੈਸ਼ਲੀ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਇਹਨੂੰ ਐਜ਼ ਏ ਸਬਜੈਕਟ ਸਰਕਾਰ ਨੇ ਚੁਣਿਆ ਵੀ ਰੱਖਾਂਗੇ। ਔਰ ਸੈਕਿੰਡਲੀ ਕਿ ਬੱਚਿਆਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ ਔਰ ਅੱਠ ਤੱਕ ਤੇ ਚਲੋ ਬਹੁਤ ਬੱਚੇ ਜ਼ਿਆਦਾ ਥੋੜ੍ਹੇ ਛੋਟੇ ਹੁੰਦੇ ਆ, ਇਸ ਕਰਕੇ ਉਹ ਬੱਚਿਆਂ ਨੂੰ ਨਹੀਂ ਨਹੀਂ ਲਿੱਤਾ ਗਿਆ, ਲੇਕਿਨ ਨਾਈਨਥ ਤੋਂ ਲੈ ਕੇ ਟਵੈਲਥ ਤੱਕ ਉਹ ਏਜ ਹੁੰਦੀ ਹੈ ਇੱਕ ਟੀਨੇਜਰ ਬੱਚਾ ਜਦੋਂ ਲੱਗਦਾ ਹੈ ਕਿ ਹਾਂ, ਕੋਈ ਨਵੀਂ ਚੀਜ਼ ਦੇਖ ਲਈਏ ਕਿਹੜੀ ਹੁੰਦੀ ਹੈ ਨਾ, ਜਿਸ ਤਰ੍ਹਾਂ ਫੋਨਾਂ 'ਚ ਬੱਚੇ ਦੇਖਦੇ ਆ, ਉਸ ਹਿਸਾਬ ਦੇ ਨਾਲ ਬੱਚੇ ਚੱਲ ਪੈਂਦੇ ਆ ਇਸ ਪਾਸੇ। ਇਸ ਕਰਕੇ ਹੀ ਸਰਕਾਰ ਨੇ ਇੱਕ ਅੱਛਾ ਸਟੈਪ ਚੁੱਕਿਆ ਹੈ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾਏ ਕਿ ਇਹ ਚੀਜ਼ ਚੰਗੀ ਨਹੀਂ ਹੈਗੀ ਅਤੇ ਇਹਨੂੰ ਤੁਸੀਂ ਰੋਕਣਾ ਵੀ, ਅਗਰ ਕਿਸੇ ਨੂੰ ਤੁਸੀਂ ਦੇਖਿਆ ਤਾਂ ਤੁਸੀਂ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕਰੋ। ਆਪ ਤਾਂ ਤੁਸੀਂ ਫਸਟ ਵਾਰੀ ਵੀ ਟੇਸਟ ਵੀ ਨਹੀਂ ਕਰਨਾ। ਅਸੀਂ ਵੀਡੀਓ ਦਿਖਾਈਆਂ ਬੱਚਿਆਂ ਨੂੰ, ਅਸੀਂ ਉਦੋਂ ਵੀ ਦੱਸਿਆ ਕਿ ਬੱਚੇ ਟੇਸਟ ਵਾਸਤੇ ਵੀ ਤੁਸੀਂ ਇੱਕ ਵਾਰੀ ਵੀ ਨਾ ਸੋਚੋ ਕਿ ਅਸੀਂ ਟੇਸਟ ਕਰ ਲਈਏ ਵੀ ਹੁੰਦਾ ਕਿਸ ਤਰ੍ਹਾਂ ਦਾ ਹੈ। ਨਾ, never never think about it ਕਿ ਅਸੀਂ ਟੇਸਟ ਵੀ ਕਰ ਲਈਏ। ਅਤੇ ਉਮੀਦ ਹੈ ਕਿ ਬੱਚੇ ਘਰ ਵੀ ਦੱਸਦੇ ਹੋਣਗੇ ਔਰ ਅੱਗੋਂ ਬੱਚੇ ਦੇਖੋ ਆਸ-ਪਾਸ ਅਗਰ ਦੇਖਦੇ ਨੇ, ਉਹਨਾਂ ਨੂੰ ਵੀ ਮਨਾ ਕਰਨਗੇ। ਇੱਕ ਜਾਗ੍ਰਿਤੀ ਇੱਥੋਂ ਹੀ ਚੱਲਣੀ ਹੈ, ਜਾਗਰੂਕ ਬੱਚੇ ਇੱਥੋਂ ਹੀ ਹੋਣਗੇ।
जी सर।
ਜਾਗਰੂਕ ਜਿਹੜੇ ਬੱਚੇ ਨੇ ਉਹ ਇੱਥੋਂ ਹੀ ਹੋਣਗੇ, ਕਿਉਂਕਿ ਸਕੂਲਾਂ ਦੇ ਵਿੱਚ ਇਹ ਕੰਪੇਨਿੰਗ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਵੱਖ-ਵੱਖ ਸਕੂਲ ਜਿਹੜੇ ਨੇ ਇਹ ਚੁਣੇ ਗਏ ਨੇ। ਤਾਂ ਲੁਧਿਆਣਾ ਦਾ ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਵਾ ਸਿਮਟਰੀ ਰੋਡ ਤੇ ਹੈਗਾ ਵਾ, ਅ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਤਾਂ ਸਕੂਲਾਂ ਦੇ ਵਿੱਚ ਇਹ ਡਰਾਈਵ ਜਿਹੜੀ ਹੈ ਚੱਲ ਰਹੀ ਹੈਗੀ ਆ। ਬੱਚਿਆਂ ਨੂੰ ਅ, ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਤੁਸੀਂ ਇਹ ਨਸ਼ਿਆਂ ਦੀ ਮੁਹਿੰਮ ਨੂੰ ਚਲਾਉਣਾ ਹੈਗਾ, ਨਸ਼ੇ ਖਤਮ ਕਰਨੇ ਹੈਗੇ ਨੇ, ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕਰਨਾ ਹੈਗਾ, ਉਸ ਦੇ ਬਾਰੇ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਸੁਝਾਅ ਬਾਕਸ ਲਗਾਏ ਗਏ ਨੇ, ਬੱਚਿਆਂ ਨੂੰ ਪੇਂਟਿੰਗ ਰਾਹੀਂ ਸਮਝਾਇਆ ਜਾ ਰਿਹਾ, ਬੱਚਿਆਂ ਨੂੰ ਫਿਲਮਾਂ ਦਿਖਾ ਕੇ ਅ, ਇਸ ਦੇ ਪ੍ਰਤੀ ਜਿਹੜਾ ਵਾ ਜਾਗਰੂਕ ਕੀਤਾ ਜਾ ਰਿਹਾ ਵਾ। ਤਾਂ ਸਰਕਾਰ ਦੀ ਇਸ ਮੁਹਿੰਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਕੈਮਰਾਮੈਨ ਅ, ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।